ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਜੀ ਐਨ ਓ ਦੀ ਵੀਡੀਓ ਦੇ ਵਿੱਚ ਅੱਜ ਆਪਾਂ ਖੜੇ, ਦੀਵਾਲੀ ਮੇਲਾ ਚੱਲ ਰਿਹਾ ਆ ਤੇ ਆਪਣਾ ਵੀਰ ਮੋਂਟੀ ਮਾਨ, ਮੇਰਾ ਮਾਸੀ ਪੁੱਤਰ, ਕਲਾਸਮੇਟ, ਇਕੱਠੇ ਲਿਖਦੇ ਵੀ ਰਹੇ ਅਸੀਂ, ਤੇ ਅੱਜ ਜਿਹੜੀ ਐਨਕਰੀ ਆ ਇਹ ਕਰੂਗਾ। ਸੋ ਆਪਣੇ ਨਾਲ ਹੋਰ ਸਾਡਾ ਵੀਰ ਆਇਆ ਯੂ ਐਸ ਏ ਤੋਂ ਕਾਲਾ ਸਾਡਾ, ਇਧਰ ਜੱਸੀ ਆਸਟ੍ਰੇਲੀਆ ਵਾਲਾ, ਇੱਧਰ ਮੁੰਡਾ ਹੱਲੇ ਇਹ ਇੰਡੀਅਨ ਹੀ ਆ, ਇਹਨੂੰ ਬਾਹਰ ਭੇਜਾਂਗੇ ਰਲ ਮਿਲ ਕੇ ਹੁਣ।
ਇੱਥੇ ਵੀ ਕਿਰਪਾ ਹੋ ਜੂਗੀ, ਇੱਥੇ ਵੀ ਕਿਰਪਾ।
ਤੇ ਗੱਲਾਂ ਬਾਤਾਂ ਅੱਜ ਮੋਂਟੀ ਕਰੂਗਾ ਤੁਹਾਡੇ ਨਾਲ। ਤੇ ਹਾਂਜੀ ਮੋਂਟੀ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੌਂਟੀ ਮਾਨ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਦੀਵਾਲੀ, ਅਹ ਧੰਨ ਧੰਨ ਸ਼ਹੀਦ ਬਾਬਾ ਸਿਧਾਣਾ ਜੀ ਦੇ ਸਥਾਨ ਤੇ। ਤੇ ਇਹ ਬਹੁਤ ਅ, ਪੁਰਾਣੇ ਸਮੇਂ ਤੋਂ ਮੇਲਾ ਚੱਲ ਰਿਹਾ ਆ, ਸਾਡੀਆਂ ਕਈ ਪੀੜ੍ਹੀਆਂ ਇਸ ਮੇਲੇ ਨੂੰ ਦੇਖਦੀਆਂ ਆ ਰਹੀਆਂ। ਬਹੁਤ ਕਮਾਈ ਵਾਲੇ ਅ, ਅ, ਸਿੰਘ ਹੋਏ ਆ ਇਹ, ਤੇ ਬੜੀ ਇਹਨਾਂ ਤੇ ਮਾਲਕ ਦੀ ਕਿਰਪਾ ਸੀ, ਮ- ਰੱਬ ਦੇ ਪਿਆਰੇ ਸੀ, ਸੱਚੇ ਸੁੱਚੇ। ਤੇ ਇਹ ਜਿਹੜੇ ਪਿੰਡ ਦੇ ਵਿੱਚ ਇਹ ਮੇਲੇ ਹੋ ਰਹੇ ਆ ਨਾ ਪਿੰਡਾਂ ਦੇ ਵਿੱਚ, ਇਹ ਸਾਡਾ ਅਸਲੀ ਕਲਚਰ ਇਹ ਆ। ਜਿਹੜੇ ਸਾਡੇ ਭਰਾ ਬਾਹਰ ਬੈਠੇ ਆ ਨਾ, ਉਹ ਸਾਰੇ ਜਦੋਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ, ਉਹਨਾਂ ਨੂੰ ਪਿੰਡ ਦੀ ਖਿੱਚ ਪੈਂਦੀ ਆ। ਫਿਰ ਉਹ ਸਾਲ ਬਾਅਦ, ਥੋੜੇ ਟਾਈਮ ਬਾਅਦ ਇੱਥੇ ਗੇੜਾ ਮਾਰਦੇ ਆ। ਤੇ ਅਹ, ਸਾਰੇ ਭਰਾ ਜਿੰਨੇ ਵੀ ਆਪਣੇ ਇੱਥੋਂ ਉੱਠ ਕੇ ਗਏ ਆ ਬਾਹਰ, ਸਾਨੂੰ ਦੇਖ ਰਹੇ ਆ। ਤੇ ਅੱਜ ਅਸੀਂ ਇਹ, ਅ, ਦੀਵਾਲੀ ਵਿੱਚ ਪਹੁੰਚੇ ਆ ਤੇ ਇੱਧਰ ਸਾਰੇ ਤੁਹਾਨੂੰ ਦਿਖਾ ਦਿੰਦਾ ਪੰਮਾ ਭਾ ਕਿੱਦਾਂ ਰੇਹੜੀਆਂ ਲੱਗੀਆਂ ਆ। ਉਧਰ ਦੇਖੋ ਸਾਰੇ ਬੀਬੀਆਂ, ਬੱਚੇ, ਬੰ- ਅਹ, ਮੁੰਡੇ, ਸਾਰੇ ਇੱਥੇ ਹਰ ਵਰਗ ਦੇ ਲੋਕੀ, ਹਰ ਧਰਮ ਦੇ ਲੋਕੀ, ਅਹ, ਸਾਰੇ ਇੱਥੇ ਸਾਂਝੀਵਾਲਤਾ ਦਾ ਇੱਕ ਸੰਦੇਸ਼ ਇਹਨਾਂ ਮੇਲਿਆਂ ਵਿੱਚੋਂ ਸਾਨੂੰ ਮਿਲਦਾ ਆ ਤੇ ਬਹੁਤ ਕੁਝ ਸਿੱਖਣ ਨੂੰ ਸਾਨੂੰ ਇੱਥੋਂ ਮਿਲਦਾ ਆ। ਸ- ਅਹ ਅਸੀਂ ਜਦੋਂ ਆਪਣੇ ਬੱਚਿਆਂ ਨੂੰ ਇਹਨਾਂ ਮੇਲਿਆਂ ਉੱਤੇ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਪਤਾ ਲੱਗਦਾ ਸਾਡੇ ਪੰਜਾਬ ਦਾ ਕਲਚਰ ਕੀ ਆ। ਤੋ ਸੋ ਬਹੁਤ ਚੀਜ਼ਾਂ ਇੱਥੋਂ ਸਿੱਖਣ ਨੂੰ ਮਿਲਦੀਆਂ।
ਬਿਲਕੁਲ,
ਦੇਖੋ ਢੋਲ ਵਾਲੇ ਸਾਡੇ ਵੀਰ ਖੜੇ ਆ, ਇਹ ਇਹ ਵੀ ਅਹ, ਆਪਣਾ ਯੋਗਦਾਨ ਪਾ ਰਹੇ ਆ, ਕਿਉਂਕਿ ਅਹ, ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਮੇਲਾ ਜਿੱਥੇ ਢੋਲ ਨਾ ਵੱਜੇ ਉਹ ਮੇਲਾ ਮੇਲਾ ਨਹੀਂ ਹੁੰਦਾ।
ਮੇਲਾ ਕਾਹਦਾ ਹੁੰਦਾ।
ਤੇ ਆ ਇੱਧਰ ਸਿੰਘ ਸਾਹਿਬ ਖੜੇ ਆ ਆਪਣੀਆਂ ਭੁਜੰਗੀ ਫੌਜਾਂ ਲੈ ਕੇ। ਸੋ ਹਰੇਕ ਰੰਗ ਇਸ ਮੇਲੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ।
ਬਿਲਕੁਲ ਜੀ ਬਿਲਕੁਲ।
ਤੇ ਇੱਧਰ ਦੇਖੋ ਸਰੋਵਰ, ਕਰੋ ਜੀ ਦਰਸ਼ਨ, ਸਰੋਵਰ ਆ।
ਸੋ ਬਹੁਤ ਸਾਰੇ ਜਿਹੜੀ ਸੰਗਤ ਤੇ ਜਿਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਆ ਹਰ ਸਾਲ, ਉਹ ਢੋਲ ਦੇ ਨਾਲ ਮੱਥਾ ਟੇਕਣ ਆਉਂਦੀਆਂ ਆ। ਤੇ ਸਾਹਮਣੇ ਨਿਸ਼ਾਨ ਸਾਹਿਬ ਝੂਲ ਰਿਹਾ ਜੀ। ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ, ਉਸ ਤੋਂ ਬਾਅਦ ਅੱਜ ਦੇ ਦਿਨ ਭੋਗ ਪਾਏ ਜਾਂਦੇ ਆ। ਆਪਾਂ ਥੋੜਾ ਜਿਹਾ ਹੋ ਗਏ ਆ ਲੇਟ ਤੇ ਤੁਹਾਨੂੰ ਘੁਮਾਉਂਦੇ ਆ। ਵਾਹਿਗੁਰੂ ਜੀ ਖਾਲਸਾ ਫਤਿਹ ਜੀ। ਤੇ ਮੇਲੇ ਦੇ ਰੰਗ ਨਾਲ ਨਾਲ ਹੋ ਰਹੀਆਂ ਜੀ ਬੌਲਦਾਂ ਦੀਆਂ ਦੌੜਾਂ, ਜੋ ਕਿ ਪੰਜਾਬੀ ਕਲਚਰ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅਨਿੱਖੜਵਾਂ ਅੰਗ ਆ। ਸੋ ਵੀਰ ਭਰਾ ਮਿਲਦੇ ਆ ਮੇਲਾ ਦੇਖਣ ਆਏ। ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ? ਆਨੰਦ ਮਾਣ ਰਹੇ ਮੇਲੇ ਦਾ? ਕੀ ਬਾਤ ਹੈ ਜੀ। ਇੱਧਰ ਲੱਗੀਆਂ ਜੀ ਖਾਣ ਪੀਣ ਨੂੰ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਦਾਰਥ ਲੱਗੇ ਹੋਏ ਆ।
ਤੇ ਜਿਹੜੇ ਆਏ ਮੇਲੇ ਵਿੱਚ ਵੀਰ ਖਾ ਪੀ ਰਹੇ ਆ। ਇੱਧਰ ਲੱਗੇ ਸ਼ਾਪਿੰਗ ਦੀਆਂ ਦੁਕਾਨਾਂ, ਬੱਚਿਆਂ ਦੇ ਖਿਡੌਣੇ, ਤੇ ਸੰਗਤ ਬਹੁਤ ਸਾਰੀ ਮੱਥਾ ਟੇਕ ਕੇ ਜਾ ਵੀ ਚੁੱਕੀ, ਕਿਉਂਕਿ ਆਪਾਂ ਹੀ ਲੇਟ ਆ ਥੋੜੇ ਜਿਹੇ। ਇੱਧਰ ਗਰਮਾ ਗਰਮ ਜਲੇਬੀਆਂ ਨਿਕਲ ਰਹੀਆਂ ਆ।
ਚਲੋ ਦੇਰ ਆਏ ਦਰੁਸਤ ਆਏ।
ਬਿਲਕੁਲ ਜੀ ਬਿਲਕੁਲ, ਬੜੀ ਡਿਮਾਂਡ ਸੀਗੀ, ਬਹੁਤ ਸਾਰੇ ਵੀਰਾਂ ਭੈਣਾਂ ਦੇ ਫੋਨ ਵੀ ਆਏ ਸੀ, ਮੈਸੇਜ ਆਏ ਸੀ ਕਿ ਐਤਕੀ ਬਾਬੇ ਸਿਧਾਣੇ ਦਾ ਮੇਲਾ ਵੀ ਜ਼ਰੂਰ ਵੀਡੀਓ ਪਾਈਓ, ਤੇ ਸੋ ਆਪਾਂ ਦਰਸ਼ਨ ਕਰਾਉਣੇ ਤੁਹਾਨੂੰ ਸਾਰੇ ਆ ਜਿੰਨੀ ਸੰਗਤ ਆਈ ਹੋਈ ਆ।
ਹਾਂ, ਆ ਤਾਂ ਗਏ।
ਤੇ ਇਧਰਲੇ ਪਾਸੇ ਕੁਸ਼ਤੀਆਂ ਹੋ ਰਹੀਆਂ ਬੱਚਿਆਂ ਦੀਆਂ, ਘੋਲ ਵੀ ਚੱਲ ਰਹੇ ਆ, ਨਾਲ ਨਾਲ ਬੋਲਦਾਂ ਦੀਆਂ ਦੌੜਾਂ। ਜਿਹੜੇ ਬੋਲਦਾਂ ਦੇ ਸ਼ੌਕੀਨ ਆ ਉਹ ਦੂਰੋਂ ਦੂਰੋਂ ਆਪਣੇ ਬੋਲਦ ਲੈ ਕੇ ਆਉਂਦੇ ਆ। ਸੋ ਲੈ ਕੇ ਚੱਲਦੇ ਤੁਹਾਨੂੰ ਉਸ ਪਿੜ ਦੇ ਵਿੱਚ ਜਿੱਥੇ ਬੋਲਦ ਦੌੜਾਂ ਹੋ ਰਹੀਆਂ ਆ, ਤੇ ਰੌਣਕਾਂ ਦੇਖੋ ਲੱਗੀਆਂ ਹੋਈਆਂ, ਸ਼ਾਮ ਦਾ ਟਾਈਮ ਹੋ ਗਿਆ ਆ।
ਦੋਸਤੋ, ਇਹ ਜਿਹੜਾ ਮੇਲਾ ਆ ਨਾ ਬੌਲਦਾਂ ਦਾ, ਇੱਥੇ ਝੋਟਿਆਂ ਦੀ ਵੀ ਦੌੜ ਹੁੰਦੀ, ਬੌਲਦਾਂ ਦੀ ਵੀ ਹੁੰਦੀ ਆ। ਝੋਟਿਆਂ ਨੂੰ ਤਿੰਨ ਇਨਾਮ ਦਿੱਤੇ ਜਾਊਗੇ ਜਿਹੜੇ ਅ, ਪ- ਕਮੇਟੀ ਵੱਲੋਂ, ਤੇ ਪੰਜ ਇਨਾਮ ਜਿਹੜੇ ਆ ਬੌਲਦਾਂ ਨੂੰ ਉਹ ਕਮੇਟੀ ਵੱਲੋਂ ਆ, ਤੇ ਦੋ ਇਨਾਮ ਪਾਲਾ ਢਾਲੀਵਾਲ ਤੇ ਇੱਕ ਇਨਾਮ ਮੇਰਾ ਹੋਰ ਵੀਰ ਆ, ਉਹਦਾ ਮੈਨੂੰ ਨਾਮ ਨਹੀਂ ਚੇਤੇ ਹੈਗਾ, ਉਹਨਾਂ ਵੱਲੋਂ ਇਹ ਇਨਾਮ ਦਿੱਤੇ ਜਾ ਰਹੇ ਆ। ਸੋ ਸਾਰੇ ਵੀਰ ਰਲ ਮਿਲ ਕੇ ਸਹਿਯੋਗ ਕਰਦੇ ਆ। ਬਹੁਤ ਪਵਿੱਤਰ ਥਾਂ ਆ ਇਹ, ਇੱਥੇ ਬਹੁਤ ਅ, ਆਸਾਂ ਮੁਰਾਦਾਂ ਬੰਦਿਆਂ ਦੀਆਂ ਪੂਰੀਆਂ ਹੁੰਦੀਆਂ, ਬਹੁਤ ਕੁਛ ਮਿਲਦਾ ਆ ਇੱਥੋਂ, ਕਿਉਂਕਿ ਭਾਵਨਾ ਦਾ ਫਲ ਇਨਸਾਨ ਨੂੰ ਮਿਲਦਾ। ਅ, ਧੰਨੇ ਨੇ ਜੇ ਪ੍ਰਮਾਤਮਾ ਪਾ ਲਿਆ ਸੀ ਨਾ, ਉਹਨੂੰ ਉਹਦੀ ਭਾਵਨਾ ਦਾ ਫਲ ਮਿਲਿਆ ਸੀ। ਉਹ ਅ, ਇਨਸਾਨ ਨੂੰ ਜਿਹੜਾ ਫਲ ਆ ਆਪਣੀ ਭਾਵਨਾ ਦਾ ਮਿਲਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਆਹ ਦੇਖੋ ਜਿਹੜੇ ਬੋਲਦਾਂ ਦੀ ਦੌੜ ਸ਼ੌਕੀਨ ਆ, ਉਹ ਸਾਰੇ ਵੀਰ ਦੂਰੋਂ ਨੇੜਿਓਂ ਚੱਲ ਕੇ ਪਹੁੰਚਦੇ ਆ। ਆਹ ਦੇਖੋ ਕਿੱਦਾਂ ਆ ਕੇ ਮੇਰੇ ਵੀਰ ਖੜੇ ਆ। ਇਹ ਆ ਜੀ ਸ਼ੌਕੀਨ ਨੀ, ਇਹ ਬੋਲਦਾਂ ਦੇ ਸ਼ੌਂਕੀ ਆ। ਜਿੱਦਾਂ ਹਰੇਕ ਨੂੰ ਕਿਸੇ ਨਾ ਕਿਸੇ ਚੀਜ਼ ਦਾ ਸ਼ੌਂਕ ਹੁੰਦਾ ਆ, ਇਹ ਬੋਲਦਾਂ ਨੂੰ ਪਹਿਲਾਂ ਪੁੱਤਾਂ ਵਾਂਗੂ ਪਾਲਦੇ ਆ, ਦੇਸੀ ਘੀ ਚਾਰਦੇ ਆ, ਠੰਡ ਦਾ ਗਰਮੀ ਦਾ ਬੜਾ ਖਿਆਲ ਰੱਖਿਆ ਜਾਂਦਾ ਆ। ਸੋ ਫਿਰ ਇਦਾਂ ਦੇ ਮੇਲਿਆਂ ਦੇ ਵਿੱਚ ਉਹਨਾਂ ਨੂੰ ਦੌੜਨਾ ਤੇ ਦੌੜ ਕੇ ਜਦੋਂ ਇਨਾਮ ਜਿੱਤ ਜਾਂਦਾ ਆ, ਬੜੀ ਰੂਹ ਖੁਸ਼ ਹੁੰਦੀ ਆ ਉਸ ਇਨਸਾਨ ਦੀ ਜਿਹਦਾ ਉਹ ਬੋਲਦ ਜੋੜੀ ਹੁੰਦੀ ਆ। ਸੋ ਆਹ ਦੇਖੋ ਇੱਧਰ
ਇਹ ਵੀਰ ਵੀ ਆਪਣੀ ਜੋੜ ਜਿਹੜੀ ਹੈ।
ਦੇਖੋ ਰੌਣਕਾਂ ਮੇਲੇ ਦੀਆਂ। ਇਹ ਆ ਪੰਜਾਬ ਜੀ, ਪੰਜਾਬ ਜੋ ਕਿ ਵਸਦਾ ਗੁਰੂਆਂ ਦੇ ਨਾਂ ਤੇ। ਸੋ ਪਹਿਲਾਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਢਾਡੀ ਜੱਥੇ ਰਾਗੀ ਜੱਥੇ ਲੱਗੇ, ਨਾਲ ਨਾਲ ਇੱਧਰ ਇਹ ਸੰਗਤਾਂ ਸ਼ਾਮ ਦੇ ਟਾਈਮ ਇਸ ਵੇਲੇ ਖੜੀਆਂ ਜੀ ਪਿੜ ਦੇ ਵਿੱਚ। ਇੱਧਰ ਹਾਲਟ ਦੌੜਾਂ ਤੇ ਉਹਦੇ ਵਿੱਚ ਬਾਰੋ ਬਾਰੀ ਜਿਹੜੀ ਵੀ ਜੋੜੀ ਜਿੱਤੂਗੀ ਉਹਦੇ ਲਈ ਬੜੇ ਵੱਡੇ ਵੱਡੇ ਇਨਾਮ ਆ।
ਉਹ ਭਲਕਾਂ ਦੀਆਂ ਜੋੜੀਆਂ ਝੋਟੇ ਦੇ ਜੋੜੀਆਂ ਦਾ ਕਰ ਰਹੇ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ। ਹਾਂਜੀ, ਆਹ ਜਿਹੜੀ ਜੋੜ ਚੱਲਦੀ ਪਈ ਹੈ ਜਰਨੈਲ ਸਿੰਘ
ਸੋ ਇਹੋ ਜਿਹੀਆਂ ਰੌਣਕਾਂ ਆ, ਦੇਖੋ ਚੈੱਕ ਕਰੋ। ਸਾਡੇ Jamsher ਤੋਂ ਵੀ ਸਾਡੇ ਅਮਰੀਕ ਸਿੰਘ ਜੀ ਮਾਨ, ਉਹਨਾਂ ਦੀ ਜੋੜੀ ਵੀ ਜੁੜਨੀ ਆ, ਉਹਦੀ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ।
ਆ ਜਰਨੈਲ ਸਿੰਘ ਫੇਰੀਆ ਵੀ ਆਪਣਾ ਝੁੰਡ ਵੀ ਲੈ ਜਵੇ।
ਇਹ ਵਾ ਜੀ ਸ਼ੌਕੀਨ ਬੋਲਦਾਂ ਦੇ ਜਿਹੜੇ ਆਪਣੇ ਦੇਖਣਾ ਚਾਹੁੰਦੇ ਬੋਲਦ ਦੌੜਾਂ।
ਬਲਵਿੰਦਰ ਸਿੰਘ ਸੋਢੀ ਸਾਹਿਬ ਕਹਿ ਰਹੇ ਆ ਤੇਰਾਂ ਅਪ੍ਰੈਲ ਨੂੰ ਖਜੂਰਲੇ ਬਹੁਤ ਸ਼ਾਨਦਾਰ ਬਲਦਾਂ ਦੀਆਂ ਦੌੜਾਂ ਹੋ ਰਹੀਆਂ। ਵੀਰ ਜੀ ਕਹਿੰਦੇ ਆ ਬੜੇ ਦਿਲ ਖਿੱਚਵੇਂ ਇਨਾਮ ਉੱਥੇ ਰੱਖੇ ਗਏ ਆ।
ਬਜ਼ੁਰਗ, ਬੱਚੇ, ਨੌਜਵਾਨ ਸਾਰੇ ਜਿਹੜੇ ਬੌਲਦਾਂ ਨੂੰ ਪਿਆਰ ਕਰਦੇ ਆ।
ਤੇਰਾਂ ਤਰੀਕ ਨੂੰ ਐਂਟਰੀ ਹੋਣੀ ਆ ਖਜੂਰ ਹਾਂਜੀ।
ਇੱਧਰ ਸਾਡੇ ਸੋਖਾ ਭਾਜੀ। ਹਾਂਜੀ ਸੋਖੇ ਭਾਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ। ਬਾਊ ਜੀ ਕੀ ਹਾਲ ਚਾਲ ਆ? ਤੇ ਇੱਧਰ ਹੋਰ ਸਾਡੇ ਪਤਵੰਤੇ ਸੱਜਣ ਦੂਰੋਂ ਨੇੜਿਓਂ ਪਿੰਡਾਂ ਚੋਂ ਇਹੋ ਜਿਹੇ ਮੇਲਿਆਂ ਤੇ ਪਹੁੰਚਦੇ ਆ ਤੇ ਬੌਲਦਾਂ ਦੀਆਂ ਦੌੜਾਂ ਦੇਖਣ। ਤੇ ਦੇਖੋ ਦੂਰ ਦੂਰ ਤੱਕ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਵੀ ਇੱਕ ਸਾਈਡ ਬੈਠੀਆਂ ਜੀ। ਇਹੋ ਜਿਹੀਆਂ ਰੌਣਕਾਂ ਪਿੰਡਾਂ ਦੀਆਂ। ਸੋ ਪਤਵੰਤੇ ਸੱਜਣ ਬੈਠੇ ਆ ਜਿਨ੍ਹਾਂ ਨੇ ਗੇੜੇ ਗਿਣਨੇ ਆ, ਇਨਾਮ ਦੇਣੇ ਆ, ਪੂਰੀ ਦੇਖ ਰੇਖ ਸਿਆਣਿਆਂ ਦੇ ਹੱਥ ਆ, ਉਹ ਸਾਰੇ ਬੈਠੇ ਆ ਜੀ।
ਤੇਰਾਂ ਤਰੀਕ ਨੂੰ ਖਜੂਰ ਦੀਆਂ ਦੌੜਾਂ ਹੋਣੀਆਂ ਬੌਲਦ ਦੀਆਂ, ਗਿਆਰਾਂ ਵਜੇ ਐਂਟਰੀਆਂ ਲਈਆਂ ਜਾਣਗੀਆਂ। ਦਿਲ ਖਿੱਚਵੇਂ ਇਨਾਮ ਰੱਖੇ ਗਏ ਆ। ਬਹੁਤ ਬਹੁਤ ਧੰਨਵਾਦ ਸਾਰੇ ਸੰਗਤ ਨੇ ਇਸ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਣਾ ਜੀ। ਪਰਮਜੀਤ ਸਿੰਘ jamsheria ਉਹ ਵੀ ਕਵਰੇਜ ਕਰ ਰਿਹਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜ ਰਿਹਾ ਹੈ। ਸੋ ਪਰਮਜੀਤ jamsheria ਦੇ ਬੜੇ ਧੰਨਵਾਦੀ ਹਾਂ। ਲਓ ਜੀ, ਏਕਮ ਫਤਿਹਪੁਰ ਉਹਨਾਂ ਨੂੰ ਬੇਨਤੀ ਹੈ ਵੀ ਆਪਣੀ ਜੋਗ ਲੈ ਆਓ। ਉਸ ਤੋਂ ਬਾਅਦ ਚੀਮਾ ਕੰਗੜੀਵਾਲ, ਅਮਨਦੀਪ ਦੀਵਾਲੀ ਤੇ ਚੀਮਾ ਕੰਗੜੀਵਾਲ
ਸੋ ਇੱਧਰ ਸਾਡੇ ਪਾਲਾ ਭਾਈ ਧਾਰੀਵਾਲ ਸਾਹਿਬ। ਭਾਈ ਭਾਈ ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਗੁਰਮੇਲ ਜੋੜੀਆਂ।
ਤੇ ਨਾਲ ਨਾਲ ਲੰਗਰ ਪ੍ਰਸ਼ਾਦਾ, ਚਾਹ ਪਾਣੀ, ਸਾਰਾ ਲੰਗਰ ਚੱਲ ਰਿਹਾ ਆ। ਦੂਜੇ ਪਾਸੇ ਹੋ ਰਹੀਆਂ ਬੱਚਿਆਂ ਦੀਆਂ ਕੁਸ਼ਤੀਆਂ ਜੀ, ਤੁਹਾਨੂੰ ਉਹ ਵੀ ਦਿਖਾਉਣੇ ਆ।
ਹਾਂਜੀ, ਏਕਮ ਫਤਿਹਪੁਰ, ਉਸ ਤੋਂ ਬਾਅਦ ਚੀਮਾ ਕੰਗੜੀਵਾਲ, ਅਮਨਦੀਪ ਦੀਵਾਲੀ ਤੇ ਚੀਮਾ ਕੰਗੜੀਵਾਲ।
ਸੋ ਇੱਧਰ ਹੋ ਰਹੀਆਂ ਬੱਚਿਆਂ ਦੀਆਂ ਕੁਸ਼ਤੀਆਂ ਜੀ। ਘੋਲ ਅਸਲੀ ਪੰਜਾਬ ਦੀ ਜਿਹੜੀ ਖੇਡ ਆ। ਲੈ ਲੈ ਬਈ ਥਾਪੀ ਮੂਸੇ ਵਾਲੇ ਵਾਲੀ ਬਾਈ ਜੀ ਆ ਲੈ। ਸਾਬੇ ਏਦਾਂ ਨਹੀਂ ਕਰਨੀ ਬਈ। ਚੱਲ ਥਾਪੀ ਮਾਰ ਦੇ ਬਈ ਇੱਧਰ, ਇੱਧਰ ਥਾ, ਇੱਧਰ, ਇੱਧਰ, ਇੱਧਰ ਥਾਪੀ ਮਾਰ ਇੱਧਰ। ਐ ਚੱਕ ਤਾਂ ਦੇਖੋ ਤਾਂ ਥਾਪੀ ਵੱਜਦੀ ਪਈ। ਇਹ ਮੂਸੇ ਵਾਲੇ ਵਾਲੀ ਥਾਪੀ ਵੱਜ ਰਹੀ ਹੈ ਦੇਖੋ ਪੱਟਾਂ ਤੇ। ਤੇ ਇਹ ਆ ਨੌਜਵਾਨੀ ਆਉਣ ਵਾਲੀ ਸਾਡੀ ਪੀੜ੍ਹੀ, ਜਿਨ੍ਹਾਂ ਨੂੰ ਬੜੇ ਚੰਗੇ ਪਾਸੇ ਲਾਇਆ ਵੀਰ ਹੁਣਾਂ ਨੇ।
ਦੋ ਹਜ਼ਾਰ ਰੁਪਈਆ ਸਪੈਸ਼ਲ ਜਿਹੜਾ ਨਾਮ ਜਿਹੜਾ ਆਪਣੀ ਕਿਰਤ ਵੱਲੋਂ ਕੀਤਾ ਜਾ ਰਿਹਾ ਹੈ, ਜਿਹਦੀ ਜੋੜੀ ਪਹਿਲੇ ਨੰਬਰ ਤੇ ਹੋਈ ਹੈ।
ਹੋਰ ਨੌਜਵਾਨਾਂ ਕੀ ਹਾਲ ਚਾਲ ਆ?
ਬੌਲਦਾਂ ਦੀਆਂ ਤੇ ਪਹਿਲੀਆਂ ਤਿੰਨ ਜੋੜੀਆਂ ਨੂੰ ਚੌਦਾਂ ਵਰਗੀ।
ਇਹ ਆ ਜੀ ਆਉਣ ਵਾਲੀ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚਾ ਕੇ ਇਹ ਗਾਂਹ ਆਉਣ ਵਾਲੇ ਭਲਵਾਨ ਬਣਨੇ ਆ। ਇਹ ਨੌਜਵਾਨੀ ਨੂੰ ਬਚਾ ਰਹੇ ਆ। ਬੜਾ ਵੱਡਾ ਯੋਗਦਾਨ ਹੈ ਇਹਨਾਂ ਵੀਰਾਂ ਦਾ ਜਿਹੜੇ ਇਹੋ ਜਿਹੇ ਖੇਡਾਂ ਕਰਾਉਂਦੇ ਆ ਬੱਚਿਆਂ ਦੀਆਂ। ਸੋ ਬੜੀ ਮਾਣ ਵਾਲੀ ਗੱਲ ਆ। ਇਹ ਮੇਲੇ ਆ ਜਿਹੜੇ, ਇਹ ਪੰਜਾਬ ਦੀ ਸ਼ਾਨ ਆ, ਪਿੰਡਾਂ ਦੀ ਸ਼ਾਨ ਆ। ਇਹੋ ਜਿਹੇ ਮੇਲੇ ਹਰ ਪਿੰਡ ਵਿੱਚ ਹੋਣੇ ਚਾਹੀਦੇ ਆ, ਜਿੱਥੇ ਆਪਾਂ ਗਾਉਣ ਵਾਲੇ ਸੱਦਦੇ ਆ, ਇਸ ਐਡੇ ਵੱਡੇ ਵੱਡੇ ਪੱਧਰ ਤੇ ਇੰਨੇ ਪੈਸੇ ਦਿੰਦੇ ਆ। ਜਿਹੜੀ ਆਹ ਚੀਜ਼ ਆ ਬੱਚਿਆਂ ਦੀ, ਜਿਹੜੀ ਕੁਸ਼ਤੀ ਆ, ਕਬੱਡੀ ਆ, ਇਹ ਚੀਜ਼ ਜ਼ਰੂਰ ਹੋਣੀ ਚਾਹੀਦੀ ਆ ਹਰ ਮੇਲੇ ਦੇ ਵਿੱਚ।
ਤੇ ਪਹਿਲੀ ਤੋਂ ਤਿੰਨ ਨੰਬਰ
ਵਾਹ ਜੀ ਵਾਹ, ਕਿਆ ਬਾਤ ਆ। ਦੇਖ ਲਓ ਇਹ ਛੋਟੇ ਛੋਟੇ ਬੱਚੇ ਕਿੱਦਾਂ ਦਾਅ ਪੇਚ ਮਾਰਦੇ ਆ। ਇਹ ਅੱਜ ਦੇ ਚੰਡਿਓ ਕਿਸੇ ਟਾਈਮ ਜਾ ਕੇ ਇਹ ਬੱਲੇ ਤੇਰੇ, ਲੈ ਬਈ ਲੈ ਬਈ ਲੈ ਬਈ ਲੈ ਬਈ, ਬਚ ਗਿਆ ਬਚ ਗਿਆ। ਦੇਖ ਲਓ ਕਿਹੜਾ ਸਰੀਰ ਆ ਮੁੰਡੇ ਦਾ ਤੇ ਆਹ ਲੈ ਕਿਹੜਾ ਸਰੀਰ ਆ, ਦੇਖੋ ਬਾਜ਼ੀਆਂ ਪਾਉਂਦਾ ਜਵਾਨ ਜਾਂਦਾ ਵਾਪਸ। ਸਾਬੇ ਹੋਈ ਪਰੇ ਜਰਾ। ਹਾਂ ਕੀ ਹਾਲ ਆ? ਇਹ ਸਾਡਾ ਕਬੱਡੀ ਪਲੇਅਰ ਸਾਬਾ। ਤੇ ਇੱਧਰ ਜ਼ੋਰ ਲੱਗਾ ਪਿਆ ਜਵਾਨਾਂ ਦਾ, ਦੇਖੋ ਹਾਲ। ਲੈ ਧੌਣ ਤੇ ਰੱਖ ਕੇ ਕੂਹਣੀ ਦੇਖੋ ਤਾਂ ਕਿੱਦਾਂ ਮੋਰ ਬਣਾਇਆ ਪਿਆ ਆ। ਇਹਨੂੰ ਕਹਿੰਦੇ ਧੌਣ ਤੇ ਗੋਡਾ ਰੱਖਣਾ। ਇੱਧਰ ਨਾਲ ਨਾਲ ਦੂਜੀ ਜੋੜੀ ਵੀ ਘੁਲਣ ਲਈ ਤਿਆਰ ਬਰ ਤਿਆਰ। ਕਿਆ ਬਾਤ ਹੈ ਜੀ। ਇਹ ਨੌਜਵਾਨਾਂ ਦਾ ਪੂਰਾ ਹੌਸਲਾ ਅਫਜ਼ਾਈ ਕਰਿਆ ਕਰੋ, ਇਹੋ ਜਿਹੇ ਬੱਚਿਆਂ ਦਾ ਸਾਥ ਦਿਆ ਕਰੋ ਜਿਨ੍ਹਾਂ ਨੇ ਆਪਣੀ ਗਾਂਹ ਆ ਕੇ ਪੀੜ੍ਹੀ ਜਿਹੜੀ ਨੌਜਵਾਨ ਹੋਣਾ ਆ, ਸਾਂਭਣਾ ਆਉਣ ਵਾਲੀ ਪੀੜ੍ਹੀ ਆ ਸਾਡੀ। ਇਹ ਪੀੜ੍ਹੀ ਦਾ ਖਾਸ ਖਿਆਲ ਰੱਖਣਾ ਬਣਦਾ ਸਾਡਾ ਸਾਰਿਆਂ ਦਾ ਫਰਜ਼ ਆ। ਇਹਨਾਂ ਨੇ ਵੱਡੇ ਵੱਡੇ ਪਲੇਅਰ ਬਣਨਾ, ਕਿਸੇ ਨੇ ਇੰਡੀਆ ਲੈਵਲ 'ਤੇ, ਸਟੇਟ ਲੈਵਲ 'ਤੇ, ਜ਼ਿਲ੍ਹਾ ਲੈਵਲ 'ਤੇ ਜਿਹਨਾਂ ਨੇ ਖੇਡਣਾ ਆ, ਜਿਨ੍ਹਾਂ ਨੇ ਵਰਲਡ ਲੈਵਲ 'ਤੇ ਜਾਣਾ, ਇਹਨਾਂ ਵਿੱਚੋਂ ਉਹ ਪਲੇਅਰ ਨਿਕਲਣੇ ਆ ਕੁਸ਼ਤੀ ਦੇ, ਘੋਲ ਦੇ। ਮਨਦੀਪ ਗਾਂਹ ਹੋ ਮਾੜਾ ਜਿਹਾ। ਹਾਂਜੀ ਹਾਂ, ਤੇਰੇ ਵੀ ਕੱਪੜੇ ਲਾਈਏ ਦਾ। ਆਹ ਦੇਖੋ ਕੜਕੀਆਂ ਪੈਂਦੀਆਂ ਕਿੱਦਾਂ, ਦੇਖੋ ਕਿੱਦਾਂ ਮੋਰ ਬਣਾਇਆ ਪਿਆ ਇੱਕ ਦੂਜੇ ਦਾ। ਵਾਹ ਬਈ ਵਾਹ, ਪੈਂਦੇ ਥੱਪੜੋ ਥੱਪੜੀ ਹੋਣ ਨੂੰ ਫਿਰਦੇ ਜਵਾਨ ਦੇਖ ਲਓ। ਇਹ ਮਿੱਟੀ ਨਾਲ ਮਿੱਟੀ ਜਿਹੜੇ ਹੋਏ ਪਏ ਆ, ਕਿਸੇ ਦਿਨ ਇਹਨਾਂ ਨੇ ਨਾਮ ਰੋਸ਼ਨ ਕਰਨਾ ਆਪਣੇ ਪਿੰਡ ਦਾ, ਸ਼ਹਿਰ ਦਾ, ਮਾਪੇ ਦਾ, ਆਪਣੇ ਦੇਸ਼ ਦਾ। ਇਹ ਆ ਸਾਡੀ ਪੀੜ੍ਹੀ ਆਉਣ ਵਾਲੀ। ਸੋ ਇਹਨਾਂ ਨੌਜਵਾਨਾਂ ਲਈ, ਇਹਨਾਂ ਬੱਚਿਆਂ ਦੇ ਲਈ, ਇਸ ਪੀੜ੍ਹੀ ਲਈ ਇੱਕ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਬਣਦਾ ਵੀਰੋ, ਲਾਈਕ ਸ਼ੇਅਰ ਜ਼ਰੂਰ ਕਰਿਓ। ਉਹ ਗਾਂਹ ਹੋ ਸਾਬੇ, ਓ ਸਾਬੇ,
ਸਾਬੇ ਸਾਈਡ ਤੇ ਹੋ ਸਾਬੇ।
ਓਏ ਸਾਬੇ, ਇੱਧਰ ਹੈ, ਇੱਧਰ, ਹਾਂ ਇੱਧਰ ਮੇਰੇ ਕੋਲ ਆ। ਇਹ ਦੋਨੇ ਕਵਰ ਹੋ ਰਹੇ ਨਾ ਇੱਕੋ ਕੈਮਰੇ 'ਚ।
ਲਓ ਜੀ, ਇੱਧਰ ਥੋੜੇ ਨੌਜਵਾਨ ਜਿਹੜੇ ਸਾਡੇ ਉਹ ਵੀ ਢੋਲ ਸ਼ੁਰੂ ਹੋ ਗਿਆ ਆ। ਕਿਆ ਬਾਤ ਹੈ, ਕਿਆ ਬਾਤ, ਲਾਤੇ ਮੁੰਡੇ ਜਵਾਨ ਨੇ। ਇੱਧਰ ਮੁੰਡੇ ਦੀਆਂ ਥੋੜੀ ਜਿਹੀ ਪ੍ਰੋਬਲਮ ਹੋ ਗਈ ਜੀ, ਉਹਦੀਆਂ ਨਸਾਂ ਘੱਟ ਹੋ ਗਈਆਂ ਤੇ ਮੈਚ ਉਹਦੇ ਤੇ ਬੰਦ ਕਰਾਉਣਾ ਪਿਆ।
ਉਨੱਤੀ, ਇਕੱਤੀ, ਬੱਤੀ, ਤੇਤੀ, ਚੌਂਤੀ,
ਲਓ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਧੰਨ ਧੰਨ ਸ਼ਹੀਦ ਬਾਬਾ ਸਿਧਾਣਾ ਜੀ। ਸੋ ਲੈ ਕੇ ਚੱਲ ਤੁਹਾਨੂੰ ਅੰਦਰ, ਬਹੁਤ ਸੋਹਣਾ ਹਾਲ ਬਣਿਆ ਹੋਇਆ ਆ। ਕੱਲ੍ਹ ਦੇ ਅਖੰਡ ਪਾਠ ਸਾਹਿਬ ਆਰੰਭ ਸੀ, ਪਰਸੋਂ ਦੇ ਤੇ ਅੱਜ ਭੋਗ ਪਾਏ ਗਏ ਆ। ਉਸ ਤੋਂ ਬਾਅਦ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਆ ਕੇ ਇਸ ਸਥਾਨ ਤੇ ਦਰਸ਼ਨ ਮੇਲੇ ਕਰਕੇ ਗਈਆਂ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇੱਧਰ ਮਹਾਰਾਜ ਦਾ ਪ੍ਰਕਾਸ਼ ਹੈ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰ ਜਾ ਕੇ। ਸੋ ਬਿਲਕੁਲ ਸ਼ਾਮ ਦਾ ਸਮਾਂ ਹੋ ਚੁੱਕਾ ਹੈ, ਰੌਣਕ ਬਹੁਤ ਘੱਟ ਚੁੱਕੀ ਆ। ਜਿਹੜੇ ਬੌਲਦਾਂ ਦੇ ਸ਼ੌਕੀਨ ਆ, ਘੋਲ ਦੇ ਸ਼ੌਕੀਨ ਆ, ਉਹ ਹਲੇ ਇੱਥੇ ਹੈਗੇ ਆ। ਬਾਕੀ ਸੰਗਤ ਦਰਸ਼ਨ ਮੇਲੇ ਕਰਕੇ ਮੇਲਾ ਦੇਖ ਕੇ ਜਾ ਚੁੱਕੀ ਆ। ਸੋ ਇਸ ਪਾਸੇ ਬੜੀ ਰੌਣਕ ਸੀ। ਸੋ ਆਪਾਂ ਹੀ ਲੇਟ ਹੋਏ ਆ, ਬਹੁਤ ਸਾਰੇ ਹੋਰ ਕੰਮ ਸੀਗੇ ਜਿਹਨਾਂ ਕਿ ਥੋੜ੍ਹਾ ਲੇਟ ਹੋ ਗਏ। ਫਿਰ ਵੀ ਜਿਹੜੀ ਸੰਗਤਾਂ ਦੀ ਬੇਨਤੀ ਸੀ ਕਿ ਬਾਬਾ ਸਿਧਾਣਾ ਜੀ ਦਾ ਮੇਲਾ ਵੀ ਜ਼ਰੂਰ ਉਹਦੀ ਵੀਡੀਓ ਪਾਈ ਜਾਵੇ, ਸੋ ਉਹਦੇ ਲਈ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ ਆਏ ਆ। ਤੇ ਇਹ ਆ ਦੇਖੋ, ਇਸ ਉੱਪਰੋਂ ਦੇਖੀਦਾ ਇੱਕ ਪਾਸੇ ਢੋਲ ਚੱਲ ਰਹੇ ਆ, ਦੂਜੇ ਪਾਸੇ ਨਾਲ ਹੀ ਜੀ ਚੱਲ ਰਹੀਆਂ ਦੌੜਾਂ। ਸੋ ਚੱਲਦੇ ਆ ਉਸੇ ਪਾਸੇ ਤੇ ਇਹੋ ਜਿਹੀਆਂ ਰੌਣਕਾਂ ਕੱਲ੍ਹ ਨੂੰ ਇਸੇ ਤਰ੍ਹਾਂ ਬਾਬੇ ਮੜ੍ਹ ਵਾਲੇ ਖੇੜੇ ਜਿਹੜਾ ਮੇਲਾ ਆ ਉਹ ਵੀ ਜ਼ਰੂਰ ਆਪਾਂ ਤੁਹਾਨੂੰ ਦਿਖਾਵਾਂਗੇ। ਇਸੇ ਤਰ੍ਹਾਂ ਹੀ ਜੁੜੇ ਰਹੀਓ ਨਾਲ।
ਬੱਤੀ, ਤੇਤੀ, ਅਠੱਤੀ, ਤਿੰਨ ਮਿੰਟ ਸਵਾ ਪੈਂਤੀ ਫੇਰੇ।
ਪੰਤਾਲੀ, ਚਾਲੀ, ਇਕਤਾਲੀ, ਬਤਾਲੀ। ਉਧਰਲੇ ਪਾਸੇ ਦੋ ਹਜ਼ਾਰ ਰੁਪਇਆ ਨਰਿੰਦਰ ਸਿੰਘ ਧਾਲੀਵਾਲ ਵੱਲੋਂ ਦਿੱਤਾ ਜਾ ਰਿਹਾ ਹੈ। ਪਹਿਲੇ ਨੰਬਰ ਤੇ ਜਿਹੜੀ ਜੋੜੀ ਆਉਣੀ ਤੁਹਾਡਾ ਦੀ। ਤਿੰਨ, ਚਾਰ। ਅਮਨਦੀਪ ਸਿੰਘ ਦੀ ਦੀਵਾਲੀ ਦੀ ਜੋੜੀ ਚੱਲ ਰਹੀ ਹੈ। ਇਸ ਤੋਂ ਬਾਅਦ ਆਖਰੀ ਜੋੜੀ ਜਿਹੜੀ ਹੈ ਉਹ ਚੀਮਾ ਕੰਗਣੀਵਾਲ ਦੀ ਰਹਿ ਗਈ ਹੈ। ਉਸ ਤੋਂ ਬਾਅਦ ਝੋਟੇ ਦੀਆਂ ਦੌੜਾਂ ਜਿਹੜੀਆਂ ਕਰਵਾਈਆਂ ਜਾਣੀਆਂ ਨੇ। ਸੋ ਸਾਰੀ ਸੰਗਤ ਦਾ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਠ, ਨੌ, ਦਸ, ਬਾਰਾਂ, ਤੇਰਾਂ, ਚੌਦਾਂ, ਇੱਕ ਮਿੰਟ, ਸਾਢੇ ਬਾਰਾਂ ਫੇਰੇ, ਪੰਦਰਾਂ, ਉਹ ਤੋਂ ਬਾਅਦ ਝੋਟੇ ਦੇ ਜੋੜ ਜੋੜੀਆਂ ਦੇ ਵਿੱਚ ਬੱਗਾ ਹਰੀਪੁਰ ਪਹਿਲੇ ਨੰਬਰ ਤੇ, ਗੁਰਪ੍ਰੀਤ ਸਿੰਘ ਦੀ ਦੀਵਾਲੀ ਦੂਜੇ ਨੰਬਰ ਤੇ, ਉਹ ਵੀ ਤਿਆਰ ਰਵੇ। ਪੰਡਿਤ ਬੱਬਰ ਵਾਲੇ, ਰਮਨ ਹਸਨ ਖਾਨੋਵਾਲ ਤੇ ਗਗਨ ਜਗਤਪੁਰ।
ਇਹ ਜੱਸੇ ਨੂੰ ਅਟੈਂਡ ਕਰ।
ਸਤਾਈ, ਅਠਾਈ, ਇੱਕ, ਆਜੋ ਬਾਹਰ ਆਜੋ ਪਿੰਡ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਸੋ ਇਹਨਾਂ ਦੌੜਾਂ ਦੇ ਵਿੱਚ ਸੱਤ ਮਿੰਟ ਦਾ ਟਾਈਮ ਹੁੰਦਾ ਜੀ। ਸੱਤ ਮਿੰਟ ਦੇ ਵਿੱਚ ਸਭ ਤੋਂ ਵੱਧ ਜਿਹੜੇ ਜੋੜੀ ਨੇ ਗੇੜੇ ਕੱਢੇ ਆ, ਉਹਦਾ ਪਹਿਲਾ ਸਥਾਨ ਹੋਣਾ ਤੇ ਲਾਸਟ ਜੋੜੀ ਚੱਲਦੀ ਆ। ਤੇ ਦੇਖਦੇ ਹਾਂ ਅੱਜ ਕਿਹੜਾ ਮੱਲ ਮਾਰਦਾ ਇਸ ਮੈਚ ਦੇ ਵਿੱਚੋਂ, ਕਿਹੜੀ ਜੋੜੀ ਪਹਿਲਾ ਨਾਮ ਲੈ ਕੇ ਜਾਂਦੀ ਆ ਇਸ ਮੇਲੇ ਤੋਂ।
ਪੈਂਹਠ, ਛਿਆਹਠ,
ਇਸ ਤੋਂ ਬਾਅਦ ਹੋਣੀਆਂ ਝੋਟਿਆਂ ਦੀਆਂ ਦੌੜਾਂ। ਤੇ ਜਿਹਨਾਂ ਨਹੀਂ ਪਤਾ ਤੁਹਾਨੂੰ ਦੱਸ ਦਈਏ ਨਵੀਂ ਜਨਰੇਸ਼ਨ ਨੂੰ, ਇਹਨੂੰ ਕਹਿੰਦੇ ਹਲਟ। ਹਲਟ ਦੀਆਂ ਦੌੜਾਂ ਜੀ। ਇਹ ਹਲਟ ਨਾਲ ਇਦਾਂ ਪਾਣੀ ਨਿਕਲਦਾ ਹੁੰਦਾ ਸੀ। ਪੁਰਾਣੀਆਂ ਟਿੰਡਾਂ ਇੱਥੇ ਆ ਦੇਖੋ ਲੱਗੀਆਂ ਹੋਈਆਂ ਹੱਲੇ ਵੀ।
ਭਾਈ ਆਪਣੇ ਦੇ ਲਾਗੇ ਜਿਹੜੇ ਛੋਟੇ ਚੀਮੇ ਆ, ਉੱਥੇ ਬਾਰਾਂ ਤਰੀਕ ਨੂੰ।
ਸੋ ਇਸ ਪਾਸੇ ਜਿਹੜੇ ਪ੍ਰਬੰਧਕਾਂ ਵੱਲੋਂ ਬਿਲਕੁਲ ਦੋ ਤਿੰਨ ਜਣੇ ਜਿਹੜੇ ਇਹ ਗੇੜੇ ਗਿਣ ਰਹੇ ਆ, ਟਾਈਮ ਦੇਖ ਰਹੇ ਆ ਆਲਰੇਡੀ, ਤਾਂ ਉਹ ਲਿਖੇ ਜਾ ਰਹੇ ਇੱਕ ਮਿੰਟ ਦੇ ਵਿੱਚ ਕਿੰਨੇ ਗੇੜੇ ਹੋ ਰਹੇ ਆ। ਆ ਦੇਖੋ, ਆਹ ਘੜੀਆਂ ਜਿਹੜੀਆਂ ਹੱਥਾਂ ਵਿੱਚ ਫੜੀਆਂ ਹੋਈਆਂ ਆ ਦੋ ਦੋ, ਤੇ ਕਾਪੀ ਤੇ ਲਿਖੇ ਜਾ ਰਹੇ ਗੇੜੇ।
ਉਨਾਸੀ,
ਤੇ ਲਾਸਟ ਜੋੜੀ ਆ ਜੀ।
ਅੱਸੀ, ਇਕਿਆਸੀ, ਬਿਆਸੀ, ਤਿਰਾਸੀ।
ਲਓ ਜੀ, ਵੱਜ ਗਈਆਂ ਤਾੜੀਆਂ। ਹਕਾਵੇ ਦਾ ਵੀ ਪੂਰਾ ਜ਼ੋਰ ਲੱਗਾ ਹੁੰਦਾ ਬਾਈ, ਹਕਾਵਾ ਆ ਜੋੜੀ ਨੂੰ ਹੱਕਣ ਵਾਲਿਆਂ ਦਾ। ਦੇਖੋ ਬੋਲਦਾਂ ਦਾ ਵੀ ਪੂਰਾ ਜ਼ੋਰ ਲੱਗਾ ਹੁੰਦਾ, ਝੱਗ ਜਾਣ ਲੱਗ ਪੈਂਦੀ ਮੂੰਹ ਦੇ ਵਿੱਚੋਂ। ਤੇ ਇੱਧਰ ਬਾਈ ਹੁਣੀ ਲਿਖੀ ਜਾਂਦੇ ਆ ਟਾਈਮ, ਘੜੀਆਂ ਤੇ ਦੇਖੀ ਜਾਂਦੇ ਆ। ਦੋ ਤਿੰਨ ਜਣੇ ਘੜੀਆਂ ਦੇ ਟਾਈਮ ਦੇਖ ਰਹੇ ਹੁੰਦੇ ਆ ਤੇ ਇਸ ਤਰ੍ਹਾਂ ਲਿਖਿਆ ਜਾਂਦਾ ਕਾਪੀ ਤੇ ਸਾਰਾ ਕੁਝ।
ਯਕੀਨ ਕਰ ਲਓ, ਅਸੀਂ ਘਰ ਨੂੰ ਨਹੀਂ ਕਿਸੇ ਨੂੰ ਵੀ ਲੈ ਕੇ ਜਾਣਾ ਕੁਝ ਵੀ। ਹਰੇਕ ਵਾਰੀ ਨਾ ਆ ਕੇ ਇੱਥੇ ਆ ਕਲਾ ਦਾ ਕੰਮ ਕਰਿਆ ਕਰੋ ਹਨਾ। ਮੇਰਾ ਵੀ ਪਿੱਛੇ ਹੋ ਜਾ ਜਰਾ, ਜਦੋਂ ਇਨਾਮਾਂ ਵੰਡਾਂਗੇ ਨਾ ਭਾਜੀ ਫਿਰ।
ਯਾਰ ਦਿਲੇ ਨੂੰ ਬੇਨਤੀ ਹੈ ਵੀ ਉਧਰ ਚਲੋ ਆਪਣੇ ਆਪਣੇ ਥਾਂ ਤੇ, ਜੋ ਵੀ ਫੈਸਲਾ ਹੋਊਗਾ ਅਸੀਂ ਆਪੇ ਦੱਸਾਂਗੇ।
ਸੋ ਇੱਧਰ ਬਾਈ ਹੁਣੀ ਡਿਊਟੀ ਨਿਭਾਈ ਜਾਂਦੇ ਆ, ਇਦਾਂ ਲਿਖੇ ਜਾਂਦੇ ਮਿੰਟ ਤੇ ਕਿੰਨੇ ਗੇੜੇ ਹੋਏ ਆ, ਹਰੇਕ ਜੋੜੀ ਦਾ ਨਾਮ।
ਕਰਮ ਘੱਟ ਹੈ ਸਾਢੇ ਤਿਰਾਸੀ ਗੇੜੇ ਤਾਂ ਇੱਕ ਕਰਮ ਘੱਟ ਹੈ ਜੀ।
ਲਓ ਜੀ, ਕੱਲੀ ਕੱਲੀ ਕਰਮ ਵੀ ਗਿਣੀ ਜਾਂਦੀ ਆ ਇਹਨਾਂ ਮੈਚਾਂ ਦੇ ਵਿੱਚ ਤੇ ਬੜੀ ਸਖਤ ਡਿਊਟੀ ਹੁੰਦੀ ਆ। ਤੇ ਇੱਧਰ ਸਾਡੇ ਪ੍ਰਿੰਸ ਭਾਜੀ, ਸਾਡੇ ਰਾਣਾ ਜੀ ਪ੍ਰੈਸ ਸਟੂਡੀਓ ਤੋਂ ਲੱਗੇ ਹੋਏ ਆਪਣੀ ਸੇਵਾ ਲਾਈਵ ਦੇ ਨਿਭਾਉਣ।
ਹਾਂਜੀ, ਚੀਮਾ ਕੰਗੜੀਵਾਲ,
ਕੋਈ ਨਹੀਂ, ਕੋਈ ਨਹੀਂ, ਕਰੋ ਤੁਸੀਂ।
ਕੰਗੜੀਵਾਲ ਜਿਹੜੀ ਜੋੜ ਚੱਲ ਕੇ ਹਟੀ ਹੈ, ਸਾਢੇ ਤਿਰਾਸੀ ਫਿਰੇ, ਇੱਕ ਕਰਮ ਘੱਟ ਹੈ।
ਇੱਧਰ ਸਾਡਾ ਅੰਕਲ, ਅੰਕਲ ਕਿੱਦਾਂ? ਵਾਹਿਗੁਰੂ ਜੀ ਖਾਲਸਾ ਫਤਿਹ।
ਹੁਣ ਝੋਟੇ ਵਾਲੀਆਂ ਜੋੜੀਆਂ ਨੂੰ ਬੇਨਤੀ ਹੈ, ਬੱਗਾ ਹਰੀਪੁਰ ਪਹੁੰਚ ਚੁੱਕਿਆ ਜੋੜੀ ਲੈ ਕੇ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਦੀਵਾਲੀ ਤਿਆਰ ਹੋਵੇ, ਪੰਡਿਤ ਬੋਪਰ ਬੋਪਰ ਤੇ ਰਮਨ ਹੁਸੈਨਪੁਰ।
ਸੋ ਇਹੋ ਜਿਹੀਆਂ ਰੌਣਕਾਂ ਜੀ ਬਾਬੇ ਸਿਧਾਣੇ ਦੇ ਮੇਲੇ ਦੀਆਂ, ਦੀਵਾਲੀ ਦੀਆਂ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਾਂਗੇ ਆਪਾਂ ਖੇੜੇ ਬਾਬਾ ਵੜ ਮਾੜ ਵਾਲੇ ਦੇ ਮੇਲੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।